ਸ਼੍ਰੋਮਣੀ Akali Dal ਕਹਿ ਲਈਏ ਕਿ ਸ਼੍ਰੋਮਣੀ Akali Dal ਬਾਦਲ ਤੇ ਸ਼੍ਰੋਮਣੀ Akali Dal Sanyukt ਦਰਮਿਆਨ ਇੱਕ ਪਿਛਲੇ ਸਮੇਂ ਸਮਝੌਤੇ ਦੀ ਗੱਲ ਚੱਲੀ ਸੀ, ਦੋਨਾਂ 'ਚ ਰਲੇਵਾਂ ਹੋਣ ਦੀ ਗੱਲ, ਉਹ ਇੰਨੀ ਦਿਨੀ ਕਿੱਥੇ ਖੜੀ ਹੈ? ਇਸ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਅੱਜ ਖਾਸ ਤੌਰ ਤੇ ਜੁੜੇ ਨੇ ਸ਼੍ਰੋਮਣੀ Akali Dal Sanyukt ਦੇ ਕੌਮੀ ਬੁਲਾਰੇ ਤੇ ਪਾਰਟੀ ਦੇ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਰਣਧੀਰ ਸਿੰਘ ਰਖੜਾ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਰਖੜਾ ਸਾਹਿਬ ਤੁਹਾਡਾ welcome, ਸਵਾਗਤ।
ਪਿੰਡਰ ਸਾਹਿਬ ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ, ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਰਖੜਾ ਜੀ, ਦੱਸਿਓ ਕਿ ਤੁਸੀਂ ਕੌਮੀ ਬੁਲਾਰੇ ਹੋ ਆਪਣੀ ਪਾਰਟੀ ਦੇ ਤੇ ਪਾਰਟੀ ਦੇ ਵਿੱਚ ਤੁਹਾਡੀ ਸਰਗਰਮ ਇੰਨੀ ਦਿਨੀ ਭੂਮਿਕਾ ਵੀ ਹੈ, ਤੇ ਇਨ ਪਿਛਲੇ ਸਮੇਂ ਜਿਹੜੀ ਗੱਲਬਾਤ ਦਾ ਇੱਕ ਗੇੜ ਚੱਲਿਆ ਸੀ Akali Dal Sanyukt, ਕਹਿਣ ਦਾ ਭਾਵ ਕਿ ਤੁਹਾਡੀ ਪਾਰਟੀ ਤੇ ਸ਼੍ਰੋਮਣੀ Akali Dal ਦਰਮਿਆਨ, ਉਹ ਹੁਣ ਕਿੱਥੇ ਖੜਾ ਹੈ? ਕਿਉਂਕਿ ਤੁਸੀਂ ਉਸ ਸਮੇਂ ਇੱਕ ਸਰਗਰਮੀ ਆਰੰਭੀ ਸੀ ਤੁਹਾਡੀ ਪਾਰਟੀ ਵੱਲੋਂ, ਉਹ ਕਿਹੜੀ ਸਰਗਰਮੀ ਸੀ ਤੇ ਇਹ ਜਿਹੜਾ ਮੈਟਰ ਹੈ ਖੜਾ ਕਿੱਥੇ ਹੈ ਇੰਨੀ ਦਿਨ?
ਪਿੰਡਰ ਸਾਹਿਬ, ਜਦੋਂ ਨਾ ਜੀ ਸਰਦਾਰ Sukhbir ਸਿੰਘ ਬਾਦਲ ਨੇ ਬਾਬਾ ਗੁਰਬਖਸ਼ ਸਿੰਘ ਦੇ ਤੇ ਗੁਰੂ ਘਰ ਚ ਅਕਾਲ ਤਖਤ ਸਾਹਿਬ ਦੇ ਬੈਕ ਸਾਈਡ ਤੇ ਮਾਫੀ ਮੰਗੀ ਸੀ ਜਨਤਕ ਤੌਰ ਤੇ ਵੀ ਕੋਈ ਵੀ ਜਿਹੜੇ ਤੋਂ ਭੁੱਲਾਂ ਹੋਈਆਂ, ਗਲਤੀਆਂ ਹੋਈਆਂ ਤੇ ਅੰਮ੍ਰਿਤਸਰ 'ਚ, ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਉਹਦਾ ਸਵਾਗਤ ਕੀਤਾ ਸੀ।
ਜੀ ਹੂੰ ਜੀ ਹਾਂਜੀ ਹਾਂਜੀ ਅੰਮ੍ਰਿਤਸਰ 'ਚ, ਠੀਕ ਹੈ ਜੀ।
ਹਾਂਜੀ, ਤੇ ਫਿਰ ਏਕਤਾ ਦੀ ਗੱਲ ਚੱਲੀ ਤੇ ਏਕਤਾ ਦੇਖੋ ਸਾਡਾ ਸਾਡੀ ਡੈਮੋਕ੍ਰੇਟਿਕ ਪਾਰਟੀ ਹੈ, ਡੈਮੋਕ੍ਰੇਸੀ ਚੱਲਦਾ, ਅੱਜ ਤੱਕ ਅਸੀਂ ਕਦੇ ਕੋਈ ਫੈਸਲਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਇਕੱਲਿਆਂ ਨਹੀਂ ਕੀਤਾ ਤੇ ਭਾਵੇਂ ਅਸੀਂ ਕਮੇਟੀ ਆਪਣੇ ਪਾਰਟੀ ਦੇ ਹਾਈ ਪਾਵਰ ਕਮੇਟੀ ਦੀ ਮੀਟਿੰਗ ਬੁਲਾਈ ਤੇ ਉਹ 'ਚ ਅਧਿਕਾਰ ਭਾਵੇਂ ਢੀਂਡਸਾ ਨੂੰ ਦਿੱਤੇ ਸੀਗੇ, ਪਰੰਤੂ ਉਹਨਾਂ ਨੇ ਕਿਹਾ ਵੀ ਮੈਂ ਇੱਕ ਕਮੇਟੀ ਬਣਾ ਦਾਂਗਾ ਤੇ ਉਹ ਕਮੇਟੀ ਹਰ ਜ਼ਿਲ੍ਹੇ ਜਾ ਕੇ ਹਰ ਵਰਕਰ ਦੀ ਰਾਏ ਲੈ ਕੇ ਆਏਗੀ।
ਹੂੰ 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 ਜੀ।
ਉਹ ਪੰਜ ਮੈਂਬਰੀ ਕਮੇਟੀ ਜਸਟਿਸ ਨਿਰਮਲ ਸਿੰਘ ਜਿਹੜੇ ਹੈਗੇ ਉਹਨਾਂ ਦੀ ਅਗਵਾਈ 'ਚ ਬਣੀ ਹੋਈ ਹੈ, ਉਹ ਆਪਣਾ ਕੰਮ ਕਰ ਰਹੀ ਹੈ।
ਹੂੰ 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 ਠੀਕ ਜੀ। ਹੂੰ ਹੂੰ
ਮਤਲਬ ਦੋ ਕੁ ਜ਼ਿਲ੍ਹੇ ਰਹਿ ਗਏ, ਬਾਕੀ ਆਲਮੋਸਟ ਰਾਏ ਲਈ ਗਈ।
ਹੂੰ
ਉਹ ਫਿਰ ਕਮੇਟੀ ਅਗਰ ਰਿਪੋਰਟ ਦਊਗੀ, ਫਿਰ ਦੁਬਾਰਾ ਅਸੀਂ ਮੀਟਿੰਗ ਬੁਲਾਵਾਂਗੇ ਤੇ ਉਹ ਮੀਟਿੰਗ ਦੇ ਵਿੱਚ ਫੈਸਲਾ ਕਰਾਂਗੇ।
ਹੂੰ ਹੂੰ ਹੂੰ
ਪਰੰਤੂ ਮੈਨੂੰ ਇਹ ਲੱਗਦਾ ਵੀ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਜਾਂ ਵਿਊ ਲੋਕਾਂ ਦੇ ਹੈਗੇ, ਕਿਉਂਕਿ ਜਦੋਂ ਅਸੀਂ ਵੱਖਰੇ ਹੋਏ ਹਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ, ਸਾਡੇ ਦੋ ਮੇਨ ਸ਼ਰਤਾਂ ਸੀਗੀਆਂ ਵੀ ਸਰਦਾਰ Sukhbir ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਕਿਉਂਕਿ ਉਹਦੀ ਪ੍ਰਧਾਨਗੀ 'ਚ ਪਾਰਟੀ ਜਿਸ ਸਟੇਜ ਤੇ ਆ ਗਈ ਤੇ ਹੁਣ ਲੋਕ ਵਿਸ਼ਵਾਸ ਨਹੀਂ ਕਰ ਰਹੇ।
ਹੂੰ ਹੂੰ ਜੀ ਜੀ ਅੱਛਾ ਜੀ। ਹੂੰ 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 ਹੂੰ
ਤੇ ਦੂਜਾ ਸਾਡਾ ਸੀਗਾ ਵੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੇ। ਚਲੋ ਮਾਫੀ ਉਹਨਾਂ ਨੇ ਮੰਗੀ, ਅਸੀਂ ਮਾਫੀ ਦਾ ਸਵਾਗਤ ਕੀਤਾ, ਪਰੰਤੂ ਜਿਸ ਤਰ੍ਹਾਂ ਮਾਫੀ ਮੰਗਣੀ ਹੁੰਦੀ ਹੈ ਜਾਂ ਅਕਾਲ ਤਖਤ ਸਾਹਿਬ ਦਾ ਰਵਾਇਤਾਂ ਮੁਤਾਬਕ ਮਾਫੀ ਹੁੰਦੀ ਹੈ, ਉਹ ਮਾਫੀ ਨਹੀਂ ਸੀ।
ਠੀਕ ਹੈ ਜੀ। ਹਾਂ ਹੂੰ
ਉਹ ਉਹ ਠੀਕ ਹੈ, ਆਪਾਂ ਸਵੇਰੇ ਸ਼ਾਮ ਵੈਸੇ ਵੀ ਜਾਂ ਅਰਦਾਸ ਕਰਦੇ ਹਾਂ ਤੇ ਉਹ ਤਾਂ ਵੈਸੇ ਵੀ ਆਪਾਂ ਭੁੱਲਾਂ ਬਖਸ਼ਣ ਦੀ ਗੱਲ ਕਰਦੀ ਆ।
ਹੂੰ ਕਹਿੰਦਾ ਭਾਵ ਕਿ ਇੱਕ ਇੱਕ ਸ਼ਰਤ ਨਾਲ ਇਹ ਵੀ ਤੈਅ ਸੀ ਕਿ Sukhbir Badal ਇੱਕ ਵਾਰ ਪਾਰਟੀ ਤੋਂ ਅਸਤੀਫਾ ਦੇਣ, ਰਲੇਵਾ ਹੋਵੇ, ਨਵੀਂ ਲੀਡਰਸ਼ਿਪ ਅਗਲਾ ਫੈਸਲਾ ਅੱਗੇ ਲਵੇ ਕਿ ਅਗਲੀ ਵਾਗਡੋਰ ਕਿਸ ਦੇ ਹਵਾਲੇ ਕਰਨੀ ਹੈ, ਜਾਂ ਜੋ ਵੀ ਨਿਰਣਾ ਬਾਅਦ ਚ ਹੋਵੇ, ਇੱਕ ਵਾਰ Sukhbir Badal ਅਸਤੀਫਾ ਦੇਣ।
ਹਾਂ, ਜਦੋਂ ਸ਼ੁਰੂ ਜਦੋਂ ਸ਼ੁਰੂ ਅਸੀਂ ਕੀਤਾ, ਇਹੀ ਕੀਤਾ ਸੀ। ਨੇਚਰ ਨੇਚਰ ਨੇਚਰਲੀ।
ਪਰੰਤੂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਚਲੋ ਉਹਨਾਂ ਨੇ ਮਾਫੀ ਮੰਗ ਲਈ ਦਰਬਾਰ ਸਾਹਿਬ, ਉਹਦਾ ਸਵਾਗਤ ਹੋ ਗਿਆ, ਭਾਵੇਂ ਮਾਫੀ ਉੱਤੇ ਕਈ ਤਰ੍ਹਾਂ ਦੇ ਸਵਾਲ ਵੀ ਤੁਸੀਂ ਉਠਾਏ ਨੇ ਜੀ ਨਾ। ਤੇ ਰਖੜਾ ਸਾਹਿਬ, ਫਿਰ ਹੁਣ ਗੱਲ ਖੜੀ ਕਿੱਥੇ ਹੈ ਜੇਕਰ ਆਪਾਂ ਦੇਖੀਏ?
ਦੇਖੋ, ਹੁਣ ਕਮੇਟੀ ਦੀ ਰਿਪੋਰਟ ਆਉਣ ਤੇ ਆਈ, ਕਮੇਟੀ ਰਿਪੋਰਟ ਆ ਜਾਏਗੀ, ਫਿਰ ਅਸੀਂ ਮੀਟਿੰਗ ਵਿਚਾਰਾਂਗੇ ਦੁਬਾਰਾ।
ਹੂੰ
ਦੇਖੋ, ਹਰ ਗੱਲ ਨੂੰ ਜਿਹੜਾ ਹੈ ਉਹਦਾ ਮੈਜੋਰਟੀ ਨਾਲ ਦੇਖਿਆ ਜਾਏਗਾ।
ਹੂੰ ਓਕੇ।
ਬਾਕੀ ਸਰ ਸੁਖਦੇਵ ਸਿੰਘ ਢੀਂਡਸਾ ਜੋ ਹੁਕਮ ਕਰਨਗੇ ਉਹ ਸਾਰੇ ਉਹਨਾਂ ਦਾ ਤਾਂ ਗੱਲ ਸਾਰੇ ਮੰਨਦੇ ਨਹੀਂ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਢੀਂਡਸਾ ਸਾਹਿਬ ਨੂੰ ਅਧਿਕਾਰ ਵੀ ਸ਼ਾਇਦ ਦੇ ਦਿੱਤੇ ਗਏ ਸੀ ਇਸ ਮਾਮਲੇ ਸੰਬੰਧੀ।
ਨਹੀਂ, ਅਧਿਕਾਰ ਹੁਣ ਵੀ ਦਿੱਤੇ ਉਹਨਾਂ ਨੂੰ, ਪਰੰਤੂ ਉਹਨਾਂ ਨੇ ਕਮੇਟੀ ਬਣਾ ਕੇ ਕਿਹਾ ਸੀਗਾ ਵੀ ਆਪਣੇ ਕਮੇਟੀ ਵਾਲਾ ਰਾਏ ਲੈ ਲਵੇ ਸਾਰੇ ਵਰਕਰਾਂ ਦੀ, ਉਹ ਰਾਏ ਜਿਸ ਤਰ੍ਹਾਂ ਦੀ ਆਏਗੀ ਉਹਦੇ ਵਿਚਾਰ ਕਰਕੇ ਫਿਰ ਢੀਂਡਸਾ ਜੋ ਫੈਸਲਾ ਕਰਨਗੇ ਉਹ ਸਾਰਾ ਮਨਜ਼ੂਰ ਹੋਵੇਗਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਹਾਂਜੀ। ਹੂੰ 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 ਹਾਂ, ਚਲੋ ਉਹ ਤਾਂ ਪਾਰਟੀ ਦੇ ਸੁਪਰੀਮ ਨੇ, ਆਪਣਾ ਆਗੂ ਨੇ, ਬਟ ਅਜੇ ਅਧਿਕਾਰ ਨਹੀਂ ਦਿੱਤੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਕਹਿੰਦਾ ਭਾਵ ਕਿ ਪਾਰਟੀ ਦੀ ਜਿਹੜੀ ਹੁਣ ਭਰਮਣ ਕੀਤਾ ਜਾ ਰਿਹਾ ਪੰਜ ਮੈਂਬਰੀ ਕਮੇਟੀ, ਉਹ ਸਾਰਾ ਜਿਹੜਾ ਵਿਚਾਰ ਤੈਅ ਕਰੇਗੀ।
ਇਹ ਅਧਿਕਾਰ ਤਾਂ ਹੈਗੇ, ਉਹ ਮਤਲਬ ਪੰਜ ਮੈਂਬਰੀ ਕਮੇਟੀ ਰਿਪੋਰਟ ਕਰ ਦੂਗੀ, ਢੀਂਡਸਾ ਨੂੰ ਪੇਸ਼ ਕਰ ਦੂਗੀ।
ਹਾਂ ਹਾਂ ਅੱਛਾ, ਕਹਿੰਦਾ ਭਾਵ ਕਿ ਅਧਿਕਾਰ ਵੀ ਦਿੱਤੇ ਹੋਏ ਨੇ, ਪੰਜ ਮੈਂਬਰੀ ਕਮੇਟੀ ਦੀ ਰਿਪੋਰਟ ਵੀ ਇੱਕ ਅਹਿਮ ਹੋਏਗੀ।
ਉਹ ਤਾਂ ਉਹਦਾ ਰਿਪੋਰਟ ਦਾ ਰਿਪੋਰਟ ਦਾ ਵਿਊ ਲੈ ਰਹੀ ਹੈ ਨਾ ਜੀ, ਵੀ ਵਰਕਰ ਦਾ ਵਿਊ ਕੀ ਨੇ ਜੀ।
ਹਾਂ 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 ਤੁਹਾਡੇ ਕਹਿੰਦਾ ਹਾਂ ਹਾਂ ਹੂੰ ਕਹਿੰਦਾ ਭਾਵ ਕਿ ਜਿਹੜੀ ਏਕਤਾ ਹੋਣੀ ਨਾ ਹੋਣੀ ਹੁਣ ਪੰਜ ਮੈਂਬਰੀ ਕਮੇਟੀ ਤੇ ਖੜੀ ਹੈ, ਅਹਿਮ ਹੈ ਫੈਸਲਾ ਉਹਨਾਂ ਦਾ।
ਦੇਖੋ, ਜੇ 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 ਏਕਤਾ ਕਰ ਲਈਏ, ਬੰਦੇ ਨਾਲ ਨਾ ਜਾਣ, ਤੇ ਫਿਰ ਉਹਦਾ ਕੀ ਫਾਇਦਾ ਹੋਊਗਾ ਜੀ? ਨਹੀਂ, ਪੰਜ ਮੈਂਬਰੀ ਕਮੇਟੀ ਪੰਜ ਮੈਂਬਰੀ ਕਮੇਟੀ ਜੋ ਰਿਪੋਰਟ ਦਊਗੀ ਉਹ ਤੇ ਵਿਚਾਰ ਕੀਤਾ ਜਾਊਗਾ, ਉਹ ਤੇ ਜੋ ਵਿਚਾਰ ਹੋਏਗਾ ਉਹ ਫਿਰ ਅਸੀਂ ਦੇਖ ਲਾਂਗੇ ਜੀ।
ਹਾਂਜੀ। ਹਾਂ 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 ਜੀ। ਹੂੰ ਉੱਦਾਂ
ਜੋ ਢੀਂਡਸਾ
ਭਾਰਤੀ ਜਨਤਾ ਪਾਰਟੀ ਨਾਲ ਤੁਹਾਡਾ ਵਿਧਾਨ ਸਭਾ ਵੇਲੇ ਤੇ ਰਲੇਵਾਂ ਸੀ ਨਾ, ਇਕੱਠੀਆਂ ਚੋਣਾਂ ਲੜੀਆਂ ਗਈਆਂ।
ਨਹੀਂ, ਸਾਡਾ ਹੁਣ ਵੀ ਉਹਨਾਂ ਨਾਲ ਸਮਝੌਤਾ ਹੈਗਾ, BJP ਨਾਲ ਤਾਂ ਸ਼੍ਰੋਮਣੀ ਸ਼੍ਰੋਮਣੀ Akali Dal Sanyukt ਦਾ ਸਮਝੌਤਾ ਹੈਗਾ।
ਹੁਣ ਉਹ ਤੁਹਾਡਾ BJP ਨਾਲ ਸਮਝੌਤਾ ਹੈਗਾ, ਉਹ ਕਿੱਥੇ ਖੜਾ ਹੈ? BJP ਨਾਲ।
ਹਾਂਜੀ ਹਾਂ,
ਅੱਛਾ, ਜਿਵੇਂ ਪਹਿਲਾਂ ਸੀਗਾ ਉਸੇ ਤਰ੍ਹਾਂ ਹੀ ਖੜਾ ਹੈ, ਕਿਉਂਕਿ ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵਾਰੀ ਐਨਡੀਏ ਦੀ ਬੈਠਕ ਦੇ ਵਿੱਚ Akali Dal ਦੇ ਅਗਲੇ ਵਾਰਸ ਵਜੋਂ ਸੁਖਦੇਵ ਸਿੰਘ ਢੀਂਡਸਾ ਦਾ ਜ਼ਿਕਰ ਕੀਤਾ ਸੀ।
ਸਾਡਾ ਸਾਡਾ ਉਸ ਤੇ ਚੱਲਦਾ। ਹਾਂਜੀ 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 ਹਾਂਜੀ। ਉਹਨਾਂ ਨੇ ਐਨਡੀਏ ਦੀ ਮੀਟਿੰਗ ਕਿਹਾ ਸੀਗਾ ਵੀ Sukhdev ਸਿੰਘ ਢੀਂਡਸਾ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ
ਹਾਂ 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 ਜੀ। ਹਾਂ
ਸ਼੍ਰੋਮਣੀ Akali Dal ਦੇ ਵਾਰਸ ਨੇ।
ਹਾਂ ਹਾਂ ਕਹਿੰਦਾ ਭਾਵ ਕਿ ਸ਼੍ਰੋਮਣੀ Akali Dal Sanyukt ਦਾ BJP ਨਾਲ ਸਮਝੌਤਾ ਉਵੇਂ ਦਾ ਉਵੇਂ ਖੜਾ ਜਿਵੇਂ ਪਹਿਲਾਂ ਸੀ।
ਹਾਂਜੀ ਹਾਂ
ਲੋਕ ਸਭਾ ਚੋਣਾਂ ਵੀ ਫਿਰ ਜੇਕਰ ਇੱਦਾਂ ਰਹਿੰਦਾ ਇਹ ਬਰਕਰਾਰ, ਅਗਲੇ ਸਮੇਂ ਕੋਈ ਸਮੀਕਰਨ ਹੋਰ ਤੈਅ ਨਹੀਂ ਹੁੰਦੇ, ਕਹਿੰਦਾ ਭਾਵ ਕਿ ਬਾਦਲਾਂ ਨਾਲ ਸਮਝੌਤਾ ਨਹੀਂ ਹੁੰਦਾ, ਤਾਂ BJP ਨਾਲ ਫਿਰ ਉਵੇਂ ਬਰਕਰਾਰ ਰਹੇਗਾ ਨਾ ਸਮਝੌਤਾ।
ਹਾਂਜੀ। ਉਹ ਤਾਂ ਉਸ ਉਸ ਤਰ੍ਹਾਂ ਹੀ ਰਹੇਗਾ ਜੀ, ਅਸੀਂ ਰਲ ਕੇ ਚੋਣ ਲੜਾਂਗੇ ਫਿਰ।
ਤੇ ਇਹ ਇਹਨਾਂ ਦਾ ਸਮਝੌਤਾ ਸ਼੍ਰੋਮਣੀ Akali Dal, ਕਹਿੰਦਾ ਭਾਵ ਕਿ ਬਾਦਲਾਂ ਦਾ BJP ਨਾਲ, ਉਹ ਕਿੱਥੇ ਖੜਾ ਹੈ? ਉਹ ਵੀ ਕਦੇ ਕਦੇ ਚਰਚਾ ਉੱਠ ਪੈਂਦੀ ਹੈ।
ਉਹ ਤਾਂ ਪਤਾ ਨਹੀਂ ਹੁਣ ਇਹਨਾਂ ਦਾ, ਉਹ ਤਾਂ ਉਹੀ ਦੱਸ ਸਕਦੇ ਨੇ ਜਿਨ੍ਹਾਂ ਨੇ ਕਰਨਾ ਹੈ।
ਹੂੰ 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 ਓਕੇ। ਕਹਿੰਦਾ ਭਾਵ ਕਿ ਢੀਂਡਸਾ ਤੇ BJP ਸਿਆਸੀ ਲਿਹਾਜ਼ ਤੋਂ ਜਿਵੇਂ ਪਹਿਲਾਂ ਸਨ ਉਵੇਂ ਉਹ ਸਟੈਂਡ ਕਰ ਰਹੀਆਂ ਨੇ।
ਹਾਂਜੀ ਹਾਂ, ਉਹ ਉਹ ਸਟੈਂਡ ਕਰਦੇ ਨੇ। ਹਾਂਜੀ।
ਉਧਰ ਸ਼੍ਰੋਮਣੀ Akali Dal ਨੇ Punjab ਬਚਾਓ ਦਾ ਅੱਜ ਤੋਂ ਵੀ ਇੱਕ ਮੁਹਿੰਮ ਛੇੜਤੀ Punjab ਪੱਧਰ ਉੱਤੇ, ਅੰਮ੍ਰਿਤਸਰ ਜ਼ਿਲ੍ਹੇ ਵੱਲੋਂ, ਮਾਝੇ ਵੱਲੋਂ ਉਹ ਉਹਦੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਭਿੰਡਰ ਸਾਹਿਬ, ਇਸ ਤਰ੍ਹਾਂ ਹੈ, ਉਹਨਾਂ ਨੇ ਜੋ Punjab ਬਚਾਓ ਮੁਹਿੰਮ ਸ਼ੁਰੂ ਕੀਤੀ ਹੈ ਨਾ ਜੀ, ਅੱਜ ਅਟਾਰੀ ਅਕਾਲ ਤਖਤ ਸਾਹਿਬ ਤੋਂ ਅਹ, ਮਤਲਬ ਮੱਥਾ ਟੇਕ ਕੇ ਤੇ ਅਟਾਰੀ ਤੋਂ ਸ਼ੁਰੂ ਕਰਨੀ ਉਹਨਾਂ ਨੇ।
ਹੂੰ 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 ਜੀ ਜੀ
ਅੱਜ ਦੋ ਰਾਜਾ ਝਾਂਸੀ ਦੋ ਹਲਕੇ ਜੋ ਜੋ ਮੈਂ ਪੜ੍ਹਿਆ ਹੈ।
ਹੂੰ ਹੂੰ ਹਾਂਜੀ ਹਾਂ ਅੱਜ ਹਾਂਜੀ ਹਾਂ ਹਾਂ ਹਾਂ
ਪਰੰਤੂ ਬਦਕਿਸਮਤੀ ਇਹ ਹੈ, ਮੈਂ ਸਮਝਦਾ ਕਿ ਸਰਦਾਰ Sukhbir ਸਿੰਘ ਬਾਦਲ ਅਹ, ਕੋਈ ਡਿਸੀਜਨ ਨਹੀਂ ਲੈ ਸਕੇ ਕਿਸੇ ਤਰ੍ਹਾਂ ਦਾ ਅਹ, ਸਹੀ ਤਰੀਕੇ ਨਾਲ।
ਹੂੰ ਅੱਛਾ ਜੀ।
ਸ- ਜਿਹੜਾ ਕੰਮ ਸਹੀ ਦਿਸ਼ਾ ਜਾਂਦਾ ਹੋਵੇ ਉਹੀ ਸਹੀ ਦਿਸ਼ਾ ਵਿੱਚ ਲਿ- ਲਿਆਂਦਾ।
ਹੂੰ
ਇਹ ਹੁਣ ਲੋਕ ਮਖੌਲ ਕਰਦੇ ਨੇ ਗੱਲਾਂ ਨੂੰ
ਹੂੰ
ਕਿ ਜਦੋਂ Punjab ਬਚਾਉਣ ਦਾ ਉਹਨੂੰ ਟਾਈਮ ਦਿੱਤਾ ਸੀਗਾ, ਕਿੰਨਾ ਟਾਈਮ ਪਰ ਰਾਜ ਭਾਗ ਚ ਰਹੇ, ਜਦ ਤੱਕ Punjab ਬਚਾਇਆ ਨਹੀਂ, ਤੇ ਹੁਣ Punjab ਬਚਾਉਣ ਦੀ ਆਪਾਂ ਗੱਲ ਕਰਨ ਲੱਗੇ ਤੇ ਲੋਕ ਤਾਂ ਇਲਜ਼ਾਮ ਸਾਡੇ ਤੇ ਲਾਉਂਦੇ ਨੇ ਵੀ Punjab ਉਜਾੜਿਆ ਹੀ ਇਹਨਾਂ ਨੇ ਆ।
ਹੂੰ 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 ਹੂੰ
ਤੇ ਹੁਣ ਬਚਾ ਹੁਣ ਹੁਣ ਕੀ ਕਿਸ ਤਰ੍ਹਾਂ ਕਿਸ ਤਰੀਕੇ ਬਚਾਉਣਗੇ? ਹੁਣ ਤਾਂ ਜੇ ਬਚਾਉਣ ਵਾਲੀ ਗੱਲ ਸੀ, ਜੇ Sukhbir ਸਿੰਘ ਬਾਦਲ ਸਹੀ ਦਿਸ਼ਾ 'ਚ ਚੱਲਦੇ, ਹੁਣ ਤਾਂ ਪੰਥ ਬਚਾਉਣ ਦੀ ਲੋੜ ਸੀ। ਜੇ ਪੰਥ ਬਚ ਜਾਂਦਾ, Punjab ਤਾਂ ਆਪ ਹੀ ਬਚ ਜਾਂਦਾ।
ਹੂੰ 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 ਜੀ
ਪੰਥ ਦਾ ਕਹਿੰਦਾ ਕਿਸੇ ਨੂੰ ਧਿਆਨ ਹੈ ਨਹੀਂ, ਪੰਥ ਸੰਸਥਾਵਾਂ ਦਾ ਘਾਣ ਹੋ ਰਿਹਾ, ਕਿਤੇ ਕੋਈ ਮਰਿਆਦਾ ਨਹੀਂ ਰੱਖੀ ਜਾ ਰਹੀ।
ਹੂੰ ਹੂੰ ਹੂੰ
ਤੇ ਕਹਿਣ ਤੋਂ ਭਾਵ ਹੈ ਦੋ ਚਿੱਤੀ ਤੇ ਜਿਹੜੀਆਂ ਗੱਲਾਂ ਕਰਦੇ ਨੇ ਜੀ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੋ ਰਿਹਾ।
ਹੂੰ ਹੂੰ ਕਹਿਣ ਦਾ ਭਾਵ ਕਿ Sukhbir ਸਿੰਘ ਬਾਦਲ ਜਦੋਂ ਰਾਜ ਭਾਗ ਪਾਰਟੀ ਦੇ ਉਹ ਰਿਹਾ ਪੰਜ ਸ- ਪੰਜ ਸਾਲ ਇੱਕ ਵਾਰ, ਦਸ ਸਾਲ ਇੱਕ ਵਾਰ, ਪਾਣੀ ਦਾ ਮਸਲਾ ਸੀ, ਚੰਡੀਗੜ੍ਹ ਦਾ ਮਸਲਾ ਸੀ ਜਾਂ Punjabi ਭਾਸ਼ਾ ਦੇ ਜਿਹੜੇ ਬਾਹਰ ਰਹਿ ਗਏ ਇਲਾਕੇ, ਉਹ ਸਾਰੇ ਉਦੋਂ ਇਹਨਾਂ ਨੂੰ ਯਤਨ ਕਰਨਾ ਚਾਹੀਦਾ ਸੀ, ਹੈ ਨਾ?
ਤੇ ਤੁਸੀਂ ਤੁਸੀਂ ਦੇਖੋ ਜੀ, BJP ਨਾਲ ਸਾਡੀ ਸਾਂਝ ਰਹੀ, ਸੈਂਟਰ 'ਚ ਸਰਕਾਰ ਰਹੀ, ਇੰਨਾ ਟਾਈਮ ਭਾਗੀਦਾਰ ਰਹੇ, ਅਸੀਂ ਵਿੱਚ ਮੰਤਰੀ ਮੰਤਰੀ ਰਹੇ ਵਿੱਚ।
ਹੂੰ ਹੂੰ ਪਰ ਪਰ ਰਖੜਾ ਸਾਹਿਬ, ਢੀਂਡਸਾ ਸਾਹਿਬ ਵੀ ਉਸ ਸਮੇਂ ਉਸ ਦੌਰ ਦੇ ਵਿੱਚ ਨਾਲ ਹੀ ਰਹੇ ਨਾ ਬਾਦਲਾਂ ਦੇ।
ਮੈਂ ਤਾਂ ਮੈਂ ਤਾਂ ਅਸੀਂ ਮੈਂ ਤਾਂ ਮੈਂ ਤਾਂ ਅਸੀਂ ਕਿਹਾ ਨਾਲ ਹੀ, ਮੈਂ ਤਾਂ ਅਸੀਂ ਉਹ ਕਹਿ ਰਿਹਾ ਨਾ ਜੀ।
ਹਾਂ ਜੀ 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 ਜੀ
ਪਰੰਤੂ ਜਿਹੜਾ ਪਾਰਟੀ ਦਾ ਪ੍ਰਧਾਨ ਹੁੰਦਾ ਹੈ, ਮੁੱਦੇ ਉਹਨੇ ਉਠਾਉਣੇ ਹੁੰਦੇ, ਉਹਨੇ ਗੱਲ ਕਰਨੀ ਹੁੰਦੀ ਹੈ ਨਾ ਜੀ।
ਹੂੰ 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 ਜੀ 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 ਜੀ
ਜਦੋਂ ਉਦੋਂ ਤਾਂ ਇਹਨਾਂ ਨੇ ਕੋਈ ਮੰਗ ਰੱਖੀ ਨਾ ਸਰ ਪ੍ਰਕਾਸ਼ ਸਿੰਘ ਬਾਦਲ ਨੇ ਕਦੇ।
ਹੂੰ
ਤੁਸੀਂ ਦੱਸੋ ਸਰਕਾਰ ਦੇ ਵਿੱਚ ਮੈਨੂੰ ਇੱਕ ਮੰਗ ਦੱਸੋ Punjab ਬਾਰੇ ਕਦੇ ਉਠਾਈ ਹੋਵੇ। ਆਹ ਹੁਣ ਬੰਦੀ ਸਿੰਘਾਂ ਦੀ ਗੱਲ ਕਰੀ ਜਾਂਦੇ ਨੇ ਅੱਜ, ਹੁਣ ਬੜਾ ਜ਼ੋਰ ਸ਼ੋਰ ਲਾਉਂਦੇ ਨੇ, ਤੇ ਉਦੋਂ ਲਿਖ ਕੇ ਦਿੱਤਾ।
ਹੂੰ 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 ਹੂੰ
ਤੇ ਕਹਿਣ ਤੋਂ ਭਾਵ ਮੇਰਾ ਇਹ ਹੈ ਵੀ ਹੁਣ ਤਾਂ ਪੰਥ ਨੂੰ ਬਚਾਉਣ ਦੀ ਲੋੜ ਸੀ।
ਹੂੰ
ਜੇ ਪੰਥ ਬਚ ਜਾਂਦਾ, Punjab ਤਾਂ ਆਪੇ ਬਚ ਜਾਂਦਾ।
ਹੂੰ ਹੂੰ ਰਖੜਾ ਸਾਹਿਬ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਹੁਣ ਅ, ਉਸ ਸਮੇਂ ਮੁੱਦੇ ਨਹੀਂ ਉਠਾਏ, ਹੁਣ ਤੁਹਾਡਾ ਰਲੇਵਾਂ ਹੈ, ਕਹਿਣ ਦਾ ਭਾਵ ਕਿ ਗਠਬੰਧਨ ਹੈ BJP ਨਾਲ। BJP ਇਸ ਵੇਲੇ ਕੇਂਦਰੀ ਹਕੂਮਤ ਹੈ, ਤਾਕਤਵਰ ਧਿਰ ਹੈ, ਹਿੰਦੁਸਤਾਨ ਦੀ ਵੱਡੀ ਪਾਰਟੀ, ਇਸ ਵੇਲੇ ਦੁਨੀਆ ਦੀ ਵੀ ਵੱਡੀ ਪਾਰਟੀ ਹੈ, ਤੇ ਤੁਸੀਂ ਮੁੱਦੇ ਕੀ ਉਠਾ ਰਹੇ ਹੋ ਜਿਹੜੇ Punjab ਬੇਸਿਸ ਖੜੇ ਹੈ, ਪੰਥ ਬੇਸਿਸ ਖੜੇ ਹੈ?
ਅਸੀਂ ਅਸੀਂ ਸਰ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ 'ਚ ਗ੍ਰਹਿ ਮੰਤਰੀ ਨੂੰ ਮਿਲ ਕੇ ਤੇ ਮੰਗਾਂ ਲੈ ਕੇ ਦਿੱਤੀਆਂ ਨੇ।
ਹੂੰ ਹੂੰ ਜੀ ਜੀ ਜੀ
ਪੰਜ ਛੇ ਜਿਹੜੇ ਮੇਨ ਮੰਗਾਂ ਹੈਗੀਆਂ, ਭਾਵੇਂ ਚੰਡੀਗੜ੍ਹ ਦਾ ਮਸਲਾ, ਭਾਵੇਂ ਬੰਦੀ ਸਿੰਘਾਂ ਦਾ ਮਸਲਾ, ਭਾਵੇਂ ਬੀਵੀਆਂ ਮਿਲ ਦਾ ਸੀਗਾ ਭਾਖੜਾ ਮੇਨ ਉਹਦਾ, ਇਹ ਮਸਲੇ ਜਿਹੜੇ ਹੈਗੇ ਨੇ Punjab ਦੇ ਕਰੰਟ ਇਸ਼ੂ ਜਿਹੜੇ ਰੁਕੇ ਹੋਏ ਦੇ ਵਾਧੇ ਕਰਨ ਦੀ ਗੱਲ ਸੀ ਤੇ Punjabi ਬੋਲਦੇ ਇਲਾਕੇ ਦੀ ਗੱਲ ਸੀ।
ਹੂੰ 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 ਹੂੰ
ਇਹ ਅਸੀਂ ਸਾਰੇ ਲਿਖ ਕੇ ਦਿੱਤੇ, ਉਹਨਾਂ ਦਾ ਵਿਚਾਰ ਹੋ ਰਿਹਾ ਤੇ ਹੁਣ ਅਸੀਂ ਫਿਰ ਬਹੁਤ ਬੜੀ ਜਲਦੀ ਮਿਲ ਕੇ ਦੁਬਾਰਾ ਇਹਨੂੰ ਫਿਰ ਟੇਕਅਪ ਕਰਾਂਗੇ।
ਕਹਿਣ ਦਾ ਭਾਵ ਕਿ ਤੁਹਾਨੂੰ ਪੂਰੀ ਆਸ ਹੈ ਕਿ ਜਿਹੜੇ ਮੁੱਦੇ ਨੇ ਪੰਥ ਵਾਲੇ Punjab ਦੇ ਜਿਹੜੇ ਵੱਡੇ ਆ, ਉਹ ਹੁਣ ਕੇਂਦਰ ਸਰਕਾਰ ਹੱਲ ਕਰ ਸਕਦਾ ਇਹਨਾਂ ਚੋਣਾਂ ਤੋਂ ਪਹਿਲਾਂ, ਕਿਉਂਕਿ ਚੋਣ ਮਾਹੌਲ ਅਗਲਾ ਭਖਿਆ ਹੋਇਆ ਹੈ, ਕਿਸੇ ਵੇਲੇ ਵੀ ਐਲਾਨ ਹੋ ਸਕਦਾ।
ਕਿਉਂ ਕਿਉਂ ਨਹੀਂ ਕਿਉਂ ਨਹੀਂ ਹੋ ਸਕਦਾ? ਹੋ ਸਕਦਾ ਨਹੀਂ, ਸਾਨੂੰ ਪੂਰਾ ਆਸ ਹੈ।
ਹੂੰ ਹੂੰ ਜੀ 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 ਜੀ। ਤੇ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ Punjab ਆਉਣ ਦੀ ਕੋਈ ਚਰਚਾ ਛਿੜੀ ਹੋਈ ਹੈ ਇੰਨੀ ਦਿਨੀ ਵੀ ਸ਼ਾਇਦ ਖੰਨੇ ਕੋਈ ਪ੍ਰੋਗਰਾਮ ਹੈ, ਇੱਦਾਂ ਕੋਈ ਤੁਹਾਡੀ ਪਾਰਟੀ ਦੇ ਨੋਟਿਸ ਹੈ ਕੋਈ ਇਸ ਤਰ੍ਹਾਂ?
ਆਹੋ, ਤੇ ਚਲੋ ਜਦੋਂ ਹੋਏਗਾ ਫਿਰ ਜੇ ਪ੍ਰੋਗਰਾਮ ਬਣਦਾ, ਪ੍ਰਧਾਨ ਮੰਤਰੀ ਪ੍ਰੋਗਰਾਮ ਬੜਾ ਸ਼ਡਿਊਲ ਟਾਈਟ ਹੁੰਦਾ ਜੀ, ਉਹਦੇ ਮੁਤਾਬਕ ਬਣਦਾ, ਉਹ ਪਹਿਲਾਂ ਬਣੂਗਾ, ਉਹਦੇ ਵਿੱਚ ਫਿਰ ਸ਼ਮੂਲੀਅਤ ਅਸੀਂ ਕਰਾਂਗੇ ਕਰਾਂਗੇ ਜੀ।
ਹੂੰ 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 ਰੱਖੜਾ ਸਾਹਿਬ, ਫਿਰ ਆਪਾਂ ਲ- ਇਹਨੂੰ ਸਮੇਟਦੇ ਹਾਂ ਇਸ ਗੱਲਬਾਤ ਨੂੰ ਕਿ ਕਹਿਣ ਦਾ ਭਾਵ ਕਿ Akali Dal ਨਾਲ ਜਿਹੜਾ ਸਮਝੌਤੇ ਦੀ ਗੱਲ ਸੀਗਾ ਉਹ ਹਾਲੇ ਉਨੀ ਨੇੜੇ ਨਹੀਂ ਜਿੰਨੀ ਕਿ ਮੰਨੀ ਜਾ ਸਕਦੀ ਹੈ।
ਉਹ ਸਾਨੂੰ
ਕਈ ਵਿੱਚ ਮਸਲੇ ਖੜ੍ਹੇ ਨੇ, ਜਿਵੇਂ Sukhbir Badal ਵੱਲੋਂ ਅਸਤੀਫਾ ਦੇਣਾ ਇੱਕ ਵੱਡਾ ਮਸਲਾ, ਇਹਨੂੰ ਵੱਡਾ ਮਸਲਾ ਹੀ ਮੰਨ ਸਕਦੇ ਹਾਂ ਆਪਾਂ।
ਇਹ ਵੱਡਾ ਮਸਲਾ ਤਾਂ ਹੈ ਉਹ ਜੀ। ਦੇਖੋ, ਜੇ ਰਲੇਵਾਂ ਕਰਕੇ ਵੀ ਕੋਈ ਫਾਇਦਾ ਨਾ ਹੋਵੇ, ਫਿਰ ਰਲੇਵਾਂ ਕਰਨ ਦਾ ਫਾਇਦਾ ਵੀ ਕੀ ਹੋਵੇਗਾ ਜੀ, ਜੇ ਸਿਆਸੀ ਤੌਰ ਤੇ ਕੋਈ ਲਾਭ ਨਾ ਹੋਇਆ ਉਹਦਾ।
ਹੂੰ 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 ਔਰ BJP ਦੀ ਵ- ਵ- ਤਰਫੋਂ ਜੇ ਆਪਾਂ ਗੱਲ ਕਰੀਏ, ਕੀ ਸੰਭਾਵਨਾਵਾਂ ਨੇ ਕਿ BJP Akali Dal ਬਾਦਲ ਨਾਲ ਸਮਝੌਤਾ ਕਰ ਸਕਦੀ ਹੈ?
ਦੇਖੋ, ਅੱਜ ਤੱਕ ਤਾਂ ਕੋਈ ਗੱਲ ਹੀ ਚੱਲੀ ਨਹੀਂ ਹੈ ਜੋ ਸਾਡੇ ਜੋ ਸਾਡੇ ਨੋਟਿਸ 'ਚ ਬੀਐਸਪੀ ਨਾਲ ਸਮਝੌਤਾ ਉਹਨਾਂ ਦਾ ਹੈਗਾ।
ਹੂੰ ਅੱਛਾ ਜੀ, ਅਜੇ ਗੱਲ ਨਹੀਂ ਚੱਲੀ ਕੋਈ। ਹੂੰ ਹੂੰ ਠੀਕ ਹੈ, ਠੀਕ। ਹੂੰ ਹੂੰ
ਉਹ ਅੱਜ ਅੰਮ੍ਰਿਤਸਰ ਮੀਟਿੰਗ ਵੀ ਕਰ ਰਹੇ ਨੇ ਟਿਕਟਾਂ ਦੀ ਵੰਡ ਦੇ ਸੰਬੰਧ 'ਚ।
ਅੱਛਾ, ਬੀਐਸਪੀ ਤੇ Akali Dal ਬਾਦਲ ਦੀ, ਅੱਛਾ ਜੀ।
ਅੱਜ ਅੱਜ ਮੀਟਿੰਗ ਵੀ ਨਾ ਅੰਮ੍ਰਿਤਸਰ ਉਹਨਾਂ ਦੀ ਟਿਕਟਾਂ ਦੇ ਵੰਡ ਸੰਬੰਧੀ।
ਹੂੰ ਹੂੰ ਹੂੰ
ਔਰ ਜੇ ਮੈਂ ਸਮਝਦਾ ਜੇ ਉਹਨਾਂ ਦੀ ਬੀਐਸਪੀ ਨਾਲ ਸਮਝੌਤਾ ਕਾਇਮ ਹੈ ਤੇ ਉਹ ਫਿਰ BJP ਨਾਲ ਕਿੱਦਾਂ ਹੋ ਜਾਏਗਾ?
ਹੂੰ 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 ਹੂੰ
ਕਿਉਂਕਿ ਜੇ ਉਹ ਨਾਲ ਰੱਖਣਗੇ, ਜੇ ਕਦੀ ਸੀਟ ਛੱਡਣਗੇ ਉਹਨਾਂ ਨੂੰ ਆਪਣੇ ਕੋਟੇ ਦੇ ਵਿੱਚੋਂ ਵੀ, ਉਹ ਉਹਨਾਂ ਨੇ BJP ਨੂੰ ਵੋਟ ਨਹੀਂ ਪਾਉਣੀ, BJP ਕਿਉਂ ਸਪੋਰਟ ਕਰੇਗੀ?
ਹੂੰ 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 ਹੂੰ
ਜੇ ਉਹਨਾਂ ਨੂੰ ਸੈਂਟਰ 'ਚ ਵੋਟ ਨਹੀਂ ਮਿਲਣੀ, ਫਿਰ ਕਿਉਂ ਕਰਨਗੇ ਜੀ ਉਹ?
ਹੂੰ ਕਈ ਵਾਰੀ ਕੌਮੀ ਪੱਧਰ ਤੇ ਹੋ ਜਾਂਦਾ ਹੈ, ਭੈਣ ਕੁਮਾਰੀ ਮਾਇਆਵਤੀ ਵੱਲੋਂ ਕੋਈ ਯੂਪੀ ਦੇ ਲਿਹਾਜ਼ ਤੋਂ।
ਨਹੀਂ, ਫਿਰ ਤਾਂ ਰੌਲੀ ਫਿਰ ਤਾਂ ਕੋਈ ਫਿਰ ਤਾਂ ਕੋਈ ਰੌਲਾ ਨਹੀਂ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਫਿਰ ਤਾਂ ਕਿਸੇ ਕੋਈ ਪ੍ਰੋਬਲਮ ਨਹੀਂ ਹੈ।
ਹੂੰ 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 ਹੂੰ। ਅੱਛਾ, ਫਿਰ ਕਮੇਟੀ ਦੀ ਰਿਪੋਰਟ ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਭਰਮਣ ਕਰ ਰਹੀ ਹੈ, ਤੁਸੀਂ ਕਿਹਾ ਦੋ ਜ਼ਿਲ੍ਹੇ ਬਾਕੀ ਰਹਿ ਗਏ, ਇਹ ਕਦੋਂ ਕੋਈ ਰਿਪੋਰਟ ਦੇ ਸਕਦੀ ਹੈ?
ਬੜੀ ਜਲ ਬੜੀ ਜਲਦੀ ਬੜੀ ਜਲਦੀ ਆ ਬੜੀ ਜਲਦੀ ਆ ਜਾਏਗੀ, ਬੜੀ ਜਲਦੀ ਬੜੀ ਜਲਦੀ ਆ ਜਾਏਗੀ।
ਅੱਛਾ, ਬੜੀ ਜਲਦੀ, ਠੀਕ ਹੈ ਜੀ।
ਹਾਂਜੀ, ਬਹੁਤ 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 ਧੰਨਵਾਦ ਖਾਲਸਾ,
ਸੋ ਠੀਕ ਹੈ ਜੀ, ਰਣਧੀਰ ਸਿੰਘ ਰੱਖੜਾ ਜੀ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
E mission Punjabi.